ਮੈਂ ਵੀ ਕੈਂਚੀ ਤੇ ਚੋਣ ਨਿਸ਼ਾਨ ਲੜਿਆ।
ਸਰ, ਭੋਨਾ ਦੇ ਵਿੱਚ ਦੋ ਵਾਰਡ ਤੇ ਵੋਟਾਂ ਪੈ ਰਹੀਆਂ, ਇੱਕ ਵਾਰਡ ਨੰਬਰ ਇੱਕ 'ਚ, ਇੱਕ ਵਾਰਡ ਨੰਬਰ ਸੱਤ 'ਚ। ਚੋਣ ਪ੍ਰਕਿਰਿਆ ਪੂਰੀ ਅਮਨ ਅਮਾਨ ਨਾਲ ਚੱਲ ਰਹੀ ਹੈ।
ਹਾਂ ਸਰ, ਕਿਸ ਤਰ੍ਹਾਂ ਦੇ ਪ੍ਰਬੰਧ ਆ ਕੀਤੇ ਗਏ ਆ?
ਪ੍ਰਬੰਧ ਬਹੁਤ ਵਧੀਆ। ਪ੍ਰਸ਼ਾਸਨ ਨੇ ਰਾਤ ਵੀ ਐਲਡੀਐਮ ਸਰ ਵੀ ਆਪ ਗੇੜਾ ਮਾਰ ਕੇ ਗਏ ਆ ਤੇ ਸੈਕਟਰ ਅਫਸਰ ਨਾਲ ਹੀ ਆ, ਦੋਨੇ ਬੂਥਾਂ ਤੇ ਵਾਰ-ਵਾਰ ਦੇਖਦੇ ਪਏ ਆ ਤੇ ਬਾਕੀ ਮਤਲਬ ਸਾਰੀ ਪ੍ਰਕਿਰਿਆ ਬੜੀ ਅਮਨ ਅਮਾਨ ਨਾਲ ਚੱਲ ਰਹੀ ਹੈ।
ਸਰ, ਕਿੰਨੀ ਪੋਲ ਹੋ ਚੁੱਕੀ ਹੈ ਹੁਣ ਤੱਕ?
ਸਰ, ਸਾਡੇ ਬੂਥ ਤੇ ਇੱਕ ਸੌ ਦਸ ਵੋਟਾਂ ਪੋਲ ਹੋ ਚੁੱਕੀਆਂ, ਜਿਹਦੇ ਵਿੱਚੋਂ ਛਪੰਜਾ ਫੀਮੇਲ ਵੋਟਰ ਨੇ ਵੋਟ ਭੁਗਤਾਤੀ ਤੇ ਚੁਰੰਜਾ ਚੁਰੰਜਾ ਮੇਲ ਵੋਟਰ ਨੇ ਵੋਟ ਪਾਤੀ।
ਸਰ, ਇਹ ਕਦੋਂ ਤੱਕ ਇਹਦਾ ਰਿਜ਼ਲਟ ਆ ਜਾਏਗਾ ਜੀ?
ਸਰ, ਚਾਰ ਵਜੇ ਤੱਕ VOTING ਹੈ ਸਰ, ਉਸ ਤੋਂ ਬਾਅਦ ਕਾਊਂਟਿੰਗ ਹੋਊਗੀ, ਉਸ ਤੋਂ ਬਾਅਦ ਰਿਜ਼ਲਟ ਆਊਗਾ।
ਸਰ, ਜੇਕਰ ਪ੍ਰਬੰਧਾਂ ਦੀ ਗੱਲ ਕਰੀਏ, ਪ੍ਰਬੰਧ ਕਿਸ ਤਰ੍ਹਾਂ ਦੇ ਸੀ?
ਸਰ, ਪ੍ਰਬੰਧ ਬਹੁਤ ਵਧੀਆ ਸਰ। ਐਲਡੀਐਮ ਸਰ ਆਪ ਖੁਦ ਰਾਤ ਆਏ ਆ ਗੇੜਾ ਮਾਰਨ, ਉਹਨਾਂ ਨੇ ਆਪਦਾ ਨੰਬਰ ਵੀ ਦੇ ਗਏ ਆ, ਕਹਿੰਦੇ ਜੇ ਕੋਈ ਪ੍ਰੋਬਲਮ ਵੀ ਆਉਂਦੀ ਸਾਨੂੰ ਖੁਦ ਫੋਨ ਕੀਤਾ ਜਾਵੇ।
ਬਹੁਤ ਵਧੀਆ ਵੀਰ ਜੀ, ਸਾਰਾ ਬਹੁਤ ਵਧੀਆ ਮਿਲ ਰਿਹਾ, ਸਾਰੇ ਭੈਣ ਭਰਾਵਾਂ ਦਾ ਵਧੀਆ ਮਿਲ ਰਿਹਾ।
ਸਹਿਯੋਗ ਕਿਸ ਤਰ੍ਹਾਂ ਦਾ ਮਿਲਿਆ?
ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ ਅੱਜ ਵੋਟਾਂ ਪਾਉਣ ਨੂੰ ਲੈ ਕੇ?
ਬਹੁਤ ਜ਼ਿਆਦਾ।
ਤੁਸੀਂ ਵੀ ਅੱਜ ਦੋ ਕੈਂਡੀਡੇਟ ਇੱਕੋ ਮੈਦਾਨ 'ਚ ਉਤਰੇ ਹੋ, ਦੋਨੇ ਇਕੱਠੇ ਹੀ ਬੈਠੇ ਹੋ।
ਹਾਂ ਹਾਂਜੀ ਹਾਂਜੀ, ਇਕੱਠੀ ਬੈਠੇ।
ਮਨ ਦੇ ਵਿੱਚ ਕਈ ਵਾਰੀ ਇਹ ਨਹੀਂ ਆਉਂਦਾ ਕਿ ਮੈਂ ਜਿੱਤਣਾ, ਉਹ ਜਿੱਤਣਾ?
ਨਹੀਂ, ਉਹ ਤਾਂ ਚਲੋ ਕਿਸਮਤ ਮਹਾਰਾਜ ਦੇ ਹੱਥ ਹੈ, ਹੈ ਨਾ, ਆਪਣੇ ਵੱਸ ਕੁਛ ਨਹੀਂ, ਇਹ ਤਾਂ ਜਿਵੇਂ ਸਾਰਿਆਂ ਦੇ ਭੈਣ ਭਰਾਵਾਂ ਦੇ ਸਹਿਯੋਗ ਨਾਲ।
ਜਿੱਤ ਕੇ ਫਿਰ ਵਿਕਾਸ ਨੂੰ ਕੀ ਕਰੋਗੇ ਕਰੋਗੇ ਬੰਦੇ ਦਾ?
ਹਾਂਜੀ, ਕਰਾਂਗੇ, ਬਹੁਤ ਵਧੀਆ ਕਰਾਂਗੇ, ਸਾਰੇ ਭੈਣ ਭਰਾਵਾਂ ਦੇ ਨਾਲ ਮਿਲ ਕੇ ਕਰਾਂਗੇ।
ਨਹੀਂ ਤਾਂ ਜ਼ਿਆਦਾਤਰ ਮਾਤਾ ਜੀ ਐਂ ਹੋ ਜਾਂਦਾ, ਜੋ ਜਿੱਤ ਜਾਂਦਾ ਫਿਰ ਵਾਰਡਾਂ ਵੱਲ ਧਿਆਨ ਘੱਟ ਜਾਂਦਾ।
ਹਾਂਜੀ।
ਪਹਿਲਾਂ ਪੰਚ ਸਰਪੰਚ ਕਹਿੰਦੇ ਅਸੀਂ ਵਾਰਡ ਕ- ਕੰਮ ਕਰਾਂਗੇ।
ਨਹੀਂ ਨਹੀਂ ਵੀਰ ਜੀ, ਕੋਈ ਗੱਲ ਨਹੀਂ, ਨਹੀਂ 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 ਕਰਾਂਗੇ ਵੀਰ ਜੀ, ਜ਼ਰੂਰ ਰਲ ਮਿਲ ਕੇ ਸਾਰਾ ਸਰਪੰਚ ਦੇ ਨਾਲ ਕਰਾਂਗੇ।
ਵਧੀਆ ਪ੍ਰਬੰਧ ਹੈ ਜੀ, ਬਹੁਤ ਵਧੀਆ ਲੱਗਦਾ ਸਾਨੂੰ।
ਅੱਜ ਇਕੱਠੀਆਂ ਬੈਠੀਆਂ ਤੁਸੀਂ ਅ, ਚੋਣ ਅਲੱਗ-ਅਲੱਗ ਲੜ ਰਹੇ ਆ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ। ਹਾਂਜੀ, ਕੋਈ ਸਾਡਾ ਕਿਹੜਾ ਕੋਈ ਉਹ ਹੋਰ ਹੈਗਾ, ਵਿਰੋਧੀ ਆ ਬਸ ਅਸੀਂ, ਇੱਕ ਵਿਚਾਰਧਾਰਾ ਹੀ ਆ ਫਰਕ। ਵਧੀਆ, ਇੱਕ ਅਸੀਂ ਵਾਰਡ ਦੇ ਹਾਂ, ਨੇੜੇ ਨੇੜੇ ਘਰ ਆ ਸਾਡੇ।
ਅੱਛਾ।
ਜਦੋਂ ਬੰਦਾ ਕੈਂਡੀਡੇਟ ਬਣਦਾ ਹੈਗਾ, ਮਨ ਮੁਟਾਵ ਹੋ ਜਾਂਦੇ ਆ ਵੀ।
ਹਾਂ, ਨਹੀਂ ਨਹੀਂ, ਕੋਈ ਨਹੀਂ ਹੋਇਆ। ਅਸੀਂ ਇਹ ਸਾਡੇ ਗਏ ਸੀ, ਅਸੀਂ ਇਹਨਾਂ ਦੀ ਵਧੀਆ ਆਓ ਭਗਤ ਕੀਤੀ, ਅਸੀਂ ਇਹਨਾਂ ਦੇ ਗਏ, ਇਹਨਾਂ ਨੇ ਸਾਡੀ ਕੀਤੀ।
ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ?
ਬਹੁਤ ਵਧੀਆ, ਅੱਛਾ ਜੀ।
ਪੋਲਿੰਗ ਕਿੰਨੀ ਕੁ ਹੋ ਚੁੱਕੀ ਹੈ ਹੁਣ ਤੱਕ?
ਹੁਣ ਵਾਹਵਾ ਹੋ ਗਈ ਜੀ, ਪੰਜਾਹ ਪਰਸੈਂਟ ਹੋ ਗਈ।
ਪ੍ਰਬੰਧ ਕਿਸ ਤਰ੍ਹਾਂ ਦੇ ਹੈ?
ਪ੍ਰਬੰਧ ਬਹੁਤ ਵਧੀਆ ਜੀ, ਬਹੁਤ ਸ਼ਾਂਤੀਮਈ ਵੋਟਾਂ ਪੈਂਦੀਆਂ, ਕੋਈ ਇਹੋ ਜਿਹੀ ਗੱਲ ਨਹੀਂ।
ਕਿਹਦੇ ਸਿਰ ਸਜਣ ਜਾ ਰਿਹਾ ਤਾਜ ਫਿਰ ਅੱਜ?
ਇਹ ਵਾਹਿਗੁਰੂ ਨੂੰ ਪਤਾ ਜੀ।
ਡਾਕਟਰ ਸਾਹਿਬ, ਦਿਓ ਜਾਣਕਾਰੀ, ਅੱਜ ਜਿਹੜੀ ਪੋਲਿੰਗ ਹੋ ਰਹੀ ਹੈਗੀ ਹੈ, ਕਿ- ਕਿਹੜੇ ਪਿੰਡ ਦੇ ਵਿੱਚ ਪੋਲਿੰਗ ਹੋ ਰਹੀ, ਕਿੰਨੇ ਬੂਥਾਂ ਤੇ ਪੋਲਿੰਗ ਹੋ ਰਹੀ ਹੈ,
ਅੱਜ ਪਿੰਡ ਬੋਨਾ 'ਚ ਦੋ ਵਾਰਡਾਂ ਦੀ ਚੋਣ ਹੋ ਰਹੀ ਆ ਤੇ ਜਿਸ ਦੇ ਸਬੰਧ ਵਿੱਚ ਪੁਖਤਾ ਪ੍ਰਬੰਧ ਕੀਤੇ ਗਏ ਆ। ਅੰਦਰ ਪੋਲਿੰਗ ਬੂਥਾਂ ਤੇ ਡਿਊਟੀ ਲੱਗੀ ਆ, ਬਾਹਰ ਪੈਟਰੋਲਿੰਗ ਵੀ ਚੱਲ ਰਹੀ ਆ। ਅਸੀਂ ਖੁਦ ਰਿਜ਼ਰਵ ਫੋਰਸ ਵੀ ਹਾਜ਼ਰ ਹਾਂ।
ਕਿੰਨੇ ਕੁ ਪਰਸੈਂਟ ਪੋਲ ਹੋ ਚੁੱਕੀ ਹੈ?
ਹੁਣ ਤੱਕ ਅਠਤਾਲੀ ਪਰਸੈਂਟ ਪੋਲ ਹੋ ਚੁੱਕੀ।
ਸਰ, ਵੋਟਰਾਂ 'ਚ ਕਿਸ ਤਰ੍ਹਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ? ਦੋ ਵਾਰਡਾਂ ਦੀ ਚੋਣ ਆ ਸਰ।
ਬਸ ਨਹੀਂ, ਵਧੀਆ ਅੱਛਾ ਜੀ, ਬਿਲਕੁਲ ਆ ਰਹੇ ਆ, ਜਾ ਰਹੇ ਆ, ਵਧੀਆ ਪੀਸਫੁਲੀ।
ਹੁਣ ਤੱਕ ਕਿੰਨੀ ਕੁ ਪੋਲ ਹੋ ਗਈ?
ਅਠਤਾਲੀ ਪਰਸੈਂਟ ਹੋ ਚੁੱਕੀ ਹੈ।
ਪ੍ਰਬੰਧਾਂ ਦੀ ਗੱਲ ਕਰੀਏ, ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਇੱਥੇ ਜਿਹੜੇ ਕੀਤੇ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ?
ਬਾਹਰ ਸਾਡੀ ਪੈਟਰੋਲਿੰਗ ਚੱਲ ਰਹੀ, ਕੋਈ ਹੈ ਜੀ ਕੋਈ ਗੱਲਬਾਤ ਨਹੀਂ, ਬਿਲਕੁਲ ਸ਼ਾਂਤੀਪੂਰਨ ਹੋਣਗੇ।